ਸਾਂਸਦ ਗੁਰਜੀਤ ਸਿੰਘ ਔਜਲਾ ਨੇ ਪੰਜਾਬ ਵਿੱਚ ਆਏ ਭਿਆਨਕ ਹੜ੍ਹਾਂ ਸੰਬੰਧੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖਿਆ ਹੈ। ਪੱਤਰ ਵਿੱਚ ਸਥਿਤੀ ਦੀ ਗੰਭੀਰਤਾ ਦਾ ਵਰਣਨ ਕਰਦਿਆਂ ਸਾਂਸਦ ਔਜਲਾ ਨੇ ਕਿਹਾ ਕਿ ਪੰਜਾਬ, ਖਾਸ ਕਰਕੇ ਅੰਮ੍ਰਿਤਸਰ ਦਾ ਸਰਹੱਦੀ ਖੇਤਰ ਬੇਮਿਸਾਲ ਤਬਾਹੀ ਦਾ ਸਾਹਮਣਾ ਕਰ ਰਿਹਾ ਹੈ। ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਅਤੇ ਪਹਾੜੀ ਇਲਾਕਿਆਂ ਤੋਂ ਤੇਜ਼ ਪਾਣੀ ਨੇ ਨੀਵੇਂ ਇਲਾਕਿਆਂ ਨੂੰ ਡੁੱਬਣ ਨਾਲ ਹਜ਼ਾਰਾਂ ਪਰਿਵਾਰ ਬੇਘਰ ਹੋ ਗਏ ਹਨ ਅਤੇ ਕਿਸਾਨਾਂ ਦੀਆਂ ਖੜੀਆਂ ਫਸਲਾਂ ਤਬਾਹ ਹੋ ਗਈਆਂ ਨੇ। ਸਾਂਸਦ ਔਜਲਾ ਨੇ ਪੱਤਰ ਵਿੱਚ ਨਾਰਾਜ਼ਗੀ ਪ੍ਰਗਟ ਕੀਤੀ ਹੈ ਕਿ ਉਹਨਾਂ ਦੀਆਂ ਪਹਿਲੇ ਦੀਆਂ ਅਪੀਲਾਂ ਨੂੰ ਅਣਗੌਲਿਆ ਕਰ ਦਿੱਤਾ ਗਿਆ ਹੈ। ਉਹਨਾਂ ਲਿਖਿਆ, "ਮੈਂ ਕਾਬੂ ਕੀਤੇ ਗੁੱਸੇ ਅਤੇ ਅਤਿ ਨਿਰਾਸ਼ਾ ਨਾਲ ਕਹਿਣਾ ਚਾਹੁੰਦਾ ਹਾਂ ਕਿ ਮੇਰੀਆਂ ਅਪੀਲਾਂ ਨੂੰ ਅਣਗੌਲਿਆ ਕਰ ਦਿੱਤਾ ਗਿਆ। ਪੰਜਾਬ ਸੰਕਟ ਵਿੱਚ ਹੈ ਅਤੇ ਹੁਣ ਚੁੱਪ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।"
ਅਸੀਂ ਇਹੋ ਚੀਜ਼ ਕਹਿ ਰਹੇ। ਹੁਣ ਤੁਸੀਂ ਤੇ ਕਹਿ ਰਹੇ ਜੇ ਰਾਸ਼ਨ ਦੀ, ਮੈਂ ਹੀ ਰਾਸ਼ਨ ਦੇ ਨਾਲ ਨਾਲ ਸਰਵੇ ਕਰ ਰਿਹਾ ਕਿ how to survive 3 month, 3 ਮਹੀਨੇ ਅੱਗੇ ਕੀ ਕਰਨਾ ਹੈ।
ਸਰ, ਅਸੀਂ ਰਾਸ਼ਨ ਤੇ ਕਹਿੰਦੇ ਨਹੀਂ ਇਹਦੇ।
ਤੁਸੀਂ ਮੇਰੇ ਦੋਸਤਾਂ ਨਾਲ ਗੱਲਬਾਤ ਹੁੰਦੀ ਵੇਖੋ, ਮੈਂ ਸਾਰਿਆਂ ਨੂੰ ਰੋਕਤਾ, ਪੈਸਾ ਕੁਝ ਨਹੀਂ ਚਾਹੀਦਾ ਤੁਹਾਨੂੰ।
ਨਹੀਂ, ਕੋਈ ਰਾਸ਼ਨ ਕੋਈ ਕਿਸੇ ਨੂੰ ਕੁਛ ਨਹੀਂ ਚਾਹੀਦਾ ਹੁਣ।
ਤੁਹਾਨੂੰ ਅਸੀਂ 3 ਮਹੀਨਿਆਂ ਨੂੰ ਆਪਣਾ ਬਲੂ ਪ੍ਰਿੰਟ ਦਵਾਂਗੇ, ਕਿਹੜੇ ਪਿੰਡ ਕਿਹੜੇ ਗਰੀਬ ਦੀ ਖਾਦ ਦੀ ਲੋੜ ਹੈ, ਕਿਹੜੇ ਦੀ ਕਣਕ ਦੀ ਲੋੜ ਹੈ, ਕਿੱਥੇ ਬੋਰ ਬਹਿ ਗਏ ਆ।
ਹਾਂ, ਇਹੀ ਗੱਲ ਕਰ ਲੱਗੇ ਆ।
ਪਰ ਵੇਖੋ।
ਸਮੱਸਿਆਵਾਂ ਜਿਹੜੀਆਂ ਬਦਲ ਰਹੀਆਂ।